ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਅਗਲੇ ਐਪੀਸੋਡ ਵਿੱਚ ਧਰਮ ਅਤੇ ਵਪਾਰ, ਯਾਨੀ ਕਿ ਧਰਮ ਤੇ ਧੰਦਾ, ਇਹਦੇ ਤੇ ਵਿਚਾਰ ਕਰਾਂਗੇ, ਜੋ ਕਿ ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਪੁਸਤਕ ਦੇ ਵਿੱਚੋਂ ਤੁਹਾਡੇ ਨਾਲ ਸਾਂਝਾ ਕੀਤਾ ਜਾ ਰਿਹਾ। ਸਮਾਜ ਵਿੱਚ ਬਹੁਤ ਪ੍ਰਕਾਰ ਦੇ ਲੋਕ ਹਨ। ਸਿਆਣੇ ਬੰਦੇ ਜ਼ਹਿਰ ਨੂੰ ਵੀ ਅੰਮ੍ਰਿਤ ਬਣਾ ਸਕਦੇ ਹਨ, ਪਰ ਮੂਰਖ ਬੰਦੇ ਅੰਮ੍ਰਿਤ ਨੂੰ ਵੀ ਜ਼ਹਿਰ ਬਣਾ ਦਿੰਦੇ ਹਨ। ਬੇਅੰਤ ਲੋਕ ਹਨ ਜੋ ਆਪਣੇ ਧੰਦੇ ਵਿੱਚੋਂ ਧਰਮ ਪ੍ਰਗਟ ਕਰਦੇ ਹਨ। ਕਈ ਸਾਰੇ ਅਜਿਹੇ ਹਨ ਕਿ ਧਰਮ ਨੂੰ ਹੀ ਧੰਦਾ ਬਣਾ ਲੈਂਦੇ ਹਨ। ਮਨੁੱਖ ਦਾ ਸਰੀਰ ਹੈ, ਇਸ ਰਾਹੀਂ ਉਪਕਾਰ ਕਰੋ ਚਾਹੇ ਦੁਰਾਚਾਰ ਕਰੋ, ਇਹ ਤੁਹਾਡੀ ਮਰਜ਼ੀ ਹੈ। ਇਸੇ ਸਰੀਰ ਨਾਲ ਸਾਰੇ ਤਰ੍ਹਾਂ ਦੇ ਕੰਮ ਕਰੀਦੇ ਹਨ। ਇੱਕ ਪਰਿਵਾਰ ਨੇ ਕਾਰੋਬਾਰ ਦੀ ਸਫਲਤਾ ਵਾਸਤੇ ਪਾਠ ਰਖਵਾਇਆ, ਦੇਗ ਬਣਾਈ, ਅਰਦਾਸ ਹੋਈ, ਹੁਕਮ ਲਿਆ, ਸਾਰਿਆਂ ਸਿਰ ਨਿਵਾਇਆ, ਪਾਠ ਸ਼ੁਰੂ ਹੋ ਗਿਆ। ਪਰਿਵਾਰ ਵਾਲੇ ਕੰਮਾਂ 'ਤੇ ਜਾਣਾ ਚਾਹੁੰਦੇ ਸਨ, ਟੁਰਨ ਲੱਗੇ। ਮੁਖੀ ਪਾਠੀ ਨੂੰ ਆਖਣ ਲੱਗੇ, ਗਿਆਨੀ ਜੀ, ਅਸੀਂ ਆਪਣੇ ਕਾਰੋਬਾਰ ਵਿੱਚ ਸਫਲਤਾ ਵਾਸਤੇ ਪਾਠ ਰਖਵਾਇਆ ਹੈ। ਕਮੀ ਪੇਸ਼ੀ ਜਾਂ ਅਸ਼ੁੱਧਤਾ ਕੋਈ ਨਾ ਰਹੇ, ਸਾਨੂੰ ਤਾਂ ਹੀ ਇਹਦਾ ਪੂਰਾ ਫਲ ਮਿਲੇਗਾ। ਪਾਠੀ ਸਿੰਘ ਬੋਲਿਆ, ਵੀਰ ਜੀ, ਕੋਸ਼ਿਸ਼ ਤਾਂ ਕਰਾਂਗੇ ਪਾਠ ਸ਼ੁੱਧ ਹੀ ਹੋਵੇ। ਜੇਕਰ ਕਿਸੇ ਕਾਰਨ ਅਸ਼ੁੱਧ ਹੋ ਹੀ ਗਿਆ ਭਲਾ ਫਿਰ ਕੀ ਹੋ ਜਾਵੇਗਾ? ਘਰ ਵਾਲਾ ਬੋਲਿਆ, ਤਾਂ ਤੁਹਾਨੂੰ ਪਾਪ ਲੱਗੇਗਾ। ਪਾਠੀ ਸਿੰਘ ਆਖਣ ਲੱਗਿਆ, ਹਾਂਜੀ, ਠੀਕ ਫਰਮਾਇਆ ਤੁਸੀਂ। ਜੇ ਤਾਂ ਅਸੀਂ ਪਾਠ ਸ਼ੁੱਧ ਕਰੀਏ, ਚੰਗੀ ਮਰਿਆਦਾ ਨਾਲ ਕਰੀਏ, ਤਾਂ ਪੁੰਨ ਤੁਹਾਨੂੰ ਪ੍ਰਾਪਤ ਹੋਵੇਗਾ। ਜੇਕਰ ਪਾਠ ਸ਼ੁੱਧ ਨਾ ਹੋਵੇ, ਗਲਤੀਆਂ ਹੋਣ, ਤਾਂ ਪਾਪ ਸਾਡੇ 'ਤੇ ਹਮਲਾ ਕਰ ਦੇਵੇਗਾ। ਇੱਕ ਗੱਲ ਮੈਨੂੰ ਸਮਝਾਓ ਕਿ ਚੰਗਾ ਚੰਗਾ ਤੁਹਾਡੇ ਕੋਲ ਤੇ ਭੈੜਾ ਭੈੜਾ ਸਾਰਾ ਕੁਝ ਪਾਠੀਆਂ ਕੋਲ। ਇਸ ਇਨਸਾਫ ਦਾ ਕਿਰਪਾ ਕਰਕੇ ਤਰੀਕਾ ਸਮਝਾ ਦਿਓ। ਪੁੰਨ ਤੁਹਾਡੇ ਵੱਲ ਤੇ ਪਾਪ ਸਾਡੇ ਵੱਲ। ਅਜਿਹੇ ਇਨਸਾਫ ਦਾ ਤਰਾਜੂ ਭਲਾ ਕਿੱਥੋਂ ਮਿਲਦਾ ਹੈ? ਸੁਣਨ ਵਾਲੇ ਸਾਰੇ ਹੱਕੇ ਬੱਕੇ ਰਹਿ ਗਏ। ਕੋਈ ਜਵਾਬ ਨਹੀਂ ਸੀ। ਹਰ ਇੱਕ ਸਮਾਜ ਦੀ ਬਣਤਰ ਵੱਖੋ ਵੱਖਰੀ ਹੈ। ਹਰ ਧਰਮ ਦੇ ਅਸੂਲ ਆਪੋ ਆਪਣੇ ਹਨ। ਅੱਗੋਂ ਹਰ ਇੱਕ ਧਰਮ ਮੁਖੀ ਦੇ ਸੰਦੇਸ਼, ਆਦੇਸ਼ ਤੇ ਹੁਕਮਨਾਮੇ ਆਪੋ ਆਪਣੀ ਸਮਝ ਅਨੁਸਾਰ ਹਨ। ਲਗਭਗ ਹਰ ਇੱਕ ਧਰਮ ਪ੍ਰਚਾਰਕ ਦੀ ਸਟੇਜ 'ਤੇ ਧਰਮ ਨੂੰ ਪੇਸ਼ ਕਰਨ ਦੀ ਵਿਧੀ ਅੱਡੋ ਅੱਡ ਹੈ। ਲੇਖਕਾਂ ਦੀ ਆਪਣੀ ਪਹੁੰਚ ਹੈ, ਆਪਣੀ ਸਮਝ ਹੈ। ਉਹਨਾਂ ਨੂੰ ਡਰ ਵੀ ਹੈ, ਉਹਨਾਂ ਨੂੰ ਲਾਲਚ ਵੀ ਹੈ। ਬਹੁਤ ਸਾਰੇ ਦਬਾਵਾਂ ਅਧੀਨ ਲੇਖਕ ਧਰਮ ਦੀ ਵਿਆਖਿਆ ਕਰਦੇ ਹਨ। ਅੱਗੋਂ ਧਰਮ ਨੂੰ ਮੰਨਣ ਵਾਲੇ ਆਪੋ ਆਪਣੀ ਸਮਝ ਅਤੇ ਲੋੜ ਮੁਤਾਬਕ ਧਰਮ ਨੂੰ ਮੰਨਦੇ ਹਨ। ਇੱਥੇ ਜੋ ਕਹਾਣੀ ਦਿੱਤੀ ਜਾ ਰਹੀ ਹੈ, ਬਸ ਇਸੇ ਤਰ੍ਹਾਂ ਦੀ ਹੈ। ਨਤੀਜਾ ਤੁਸੀਂ ਆਪ ਕੱਢ ਲੈਣਾ ਹੈ।
ਕਈ ਸਾਰੇ ਪੁਰਾਣੇ ਦੋਸਤ ਇੱਕ ਹੋਟਲ ਵਿੱਚ ਇਕੱਠੇ ਹੋਏ। ਬਹੁਤ ਚਾਅ ਸੀ, ਬੜਾ ਉਮਾਹ ਸੀ ਸਾਰਿਆਂ ਦੇ ਅੰਦਰ। ਮਾਨੋ ਹਰ ਕੋਈ ਆਪਣੀ ਸਾਰੀ ਖੁਸ਼ੀ ਦੂਜਿਆਂ 'ਤੇ ਲੁਟਾ ਦੇਣਾ ਚਾਹੁੰਦਾ ਸੀ। ਪੂਰੇ ਜੋਸ਼ ਨਾਲ ਇੱਕ ਦੂਜੇ ਨੂੰ ਜੱਫੀਆਂ ਪਾ ਕੇ ਮਿਲੇ। ਸਾਰਿਆਂ ਦੀ ਇੱਛਾ ਸੀ ਕਿ ਅੱਜ ਵੱਧ ਤੋਂ ਵੱਧ ਖੁਸ਼ੀ ਮਨਾਈ ਜਾਵੇ, ਭਾਵੇਂ ਸਾਰੀ ਰਾਤ ਇਸੇ ਹੋਟਲ ਵਿੱਚ ਰਹਿਣਾ ਪਵੇ, ਖਰਚਾ ਕਿੰਨਾ ਵੀ ਹੋ ਜਾਵੇ, ਪਰ ਮਨ ਦੀਆਂ ਇੱਛਾਵਾਂ ਪੂਰੀਆਂ ਕਰਕੇ ਹੀ ਜਾਵਾਂਗੇ। ਸਾਰੇ ਪ੍ਰੋਗਰਾਮ ਦਾ ਅਤੇ ਖਾਣ ਪੀਣ ਦਾ ਖਰਚਾ ਤਿੰਨਾਂ ਨੌਜਵਾਨਾਂ ਨੇ ਆਪਣੇ ਸਿਰ ਲੈ ਲਿਆ। ਉਸਦੇ ਉਹਨਾਂ ਨੂੰ ਖਾਸ ਕਾਰਨ ਦੱਸੇ। ਇਹਨਾਂ ਤਿੰਨਾਂ ਵਿੱਚੋਂ ਇੱਕ ਸੀ ਲੱਕੜੀ ਦਾ ਸਮਾਨ ਬਣਾਉਣ ਵਾਲਾ ਮਿਸਤਰੀ। ਉਸਨੇ ਕਿਹਾ, ਵੇਖੋ ਭਰਾਵੋ, ਅੱਜ ਮੁਰਗਾ ਖਾਓ, ਮੱਛੀ ਖਾਓ ਜਾਂ ਕਿਸੇ ਹੋਰ ਤਰ੍ਹਾਂ ਦਾ ਮੀਟ ਖਾਓ, ਬਿਨਾਂ ਝਿਜਕ ਖਾਓ। ਸਾਰਾ ਖਰਚਾ ਮੀਟ ਦਾ ਮੈਂ ਦਿਆਂਗਾ। ਗੱਲ ਇਸ ਤਰ੍ਹਾਂ ਹੈ ਕਿ ਮੈਂ ਅੱਜ ਇੱਕ ਤਾਬੂਤ, ਮੁਰਦੇ ਲਈ ਲੱਕੜੀ ਦਾ ਬਕਸਾ ਤਿਆਰ ਕੀਤਾ ਹੈ। ਲੱਕੜ ਦਾ ਤਾਬੂਤ ਬੜੀ ਦੇਰ ਦਾ ਬਣਾਇਆ ਪਿਆ ਸੀ। ਅੱਜ ਇੱਕ ਪਰਿਵਾਰ ਆਇਆ, ਮੇਰਾ ਮਨ ਟਿਕਾਉ ਵਿੱਚ ਨਹੀਂ ਸੀ। ਪਤਾ ਨਹੀਂ ਬੇਚੈਨੀ ਜਿਹੀ ਵਿੱਚੋਂ ਮੈਂ ਉਹਨਾਂ ਨੂੰ ਬਹੁਤ ਜ਼ਿਆਦਾ ਮੁੱਲ ਦੱਸ ਦਿੱਤਾ। ਵਿਚਾਰੇ ਬੜੇ ਭੋਲੇ ਸਨ, ਬਹੁਤ ਨੇਕ ਇਨਸਾਨ ਸਨ, ਜਾਂ ਉਹਨਾਂ ਕੋਲ ਪੈਸੇ ਬਹੁਤੇ ਸਨ, ਲੁੱਟ ਦਾ ਮਾਲ ਸੀ ਉਹਨਾਂ ਦੇ ਬੋਝੇ ਵਿੱਚ। ਮੈਂ ਜਿੰਨੇ ਪੈਸੇ ਮੰਗੇ, ਉਹਨਾਂ ਉਤਨੇ ਹੀ ਬਿਨਾਂ ਰੋਕ ਟੋਕ ਤੋਂ ਮੈਨੂੰ ਫੜਾ ਦਿੱਤੇ। ਇੱਕ ਪੈਸਾ ਵੀ ਘਟਾਉਣ ਲਈ ਉਹਨਾਂ ਜ਼ੋਰ ਨਹੀਂ ਪਾਇਆ। ਤਾਬੂਤ ਚੁੱਕ ਕੇ ਲੈ ਗਏ। ਇਸੇ ਖੁਸ਼ੀ ਵਿੱਚ ਅੱਜ ਦੇ ਮੁਰਗੇ ਮੱਛੀਆਂ ਮੇਰੇ ਖਾਤੇ ਵਿੱਚੋਂ ਚੱਲਣਗੇ। ਦੂਜੀ ਥਾਂ ਇੱਕ ਜੁਲਾਹਾ ਸੀ ਇਹਨਾਂ ਦੇ ਨਾਲ ਦਾ ਦੋਸਤ, ਉਹ ਵੀ ਬੋਲ ਪਿਆ, ਭਰਾਵੋ, ਮੈਂ ਕੱਪੜੇ ਤਾਂ ਰੋਜ਼ਾਨਾ ਬਣਾਉਂਦਾ ਹਾਂ ਤੇ ਵੇਚਦਾ ਹਾਂ, ਪਰ ਅੱਜ ਇੱਕ ਅਮੀਰ ਬੰਦਾ ਮਰ ਗਿਆ। ਸ਼ਹਿਰ ਦੀਆਂ ਦੁਕਾਨਾਂ ਹੜਤਾਲ ਕਾਰਨ ਬੰਦ ਪਈਆਂ ਸਨ। ਉਹ ਪੁੱਛਦੇ ਪੁਛਾਂਦੇ ਮੇਰੇ ਘਰ ਆ ਗਏ। ਮੈਂ ਸਮਝ ਗਿਆ ਕਿ ਅੱਜ ਇਹ ਮੇਰੇ ਘਰ ਐਵੇਂ ਨਹੀਂ ਆਏ, ਸਾਰੇ ਪਾਸਿਆਂ ਤੋਂ ਮਾਯੂਸ ਹੋ ਕੇ ਅਖੀਰ ਵਿੱਚ ਆਏ ਨੇ। ਜਿਹੜੇ ਮੁਸ਼ਕਲ ਵਿੱਚ ਫਸੇ ਆ ਹੀ ਗਏ, ਹੁਣ ਖਾਲੀ ਹੱਥ ਵਾਪਸ ਨਹੀਂ ਜਾਣ ਦੇਣੇ। ਪਰਿਵਾਰ ਵੀ ਅਮੀਰ ਲੱਗਦਾ ਹੈ। ਸਾਰਾ ਕੁਝ ਸੋਚ ਕੇ ਮੈਂ ਕਹਿ ਦਿੱਤਾ, ਵੇਖੋ ਜੀ, ਲੋੜ ਦਾ ਜਾਂ ਪਸੰਦ ਦਾ ਕੋਈ ਮੁੱਲ ਨਹੀਂ ਹੋਇਆ ਕਰਦਾ, ਪਰ ਤੁਸੀਂ ਮੈਨੂੰ ਇਸ ਖੱਫਣ ਦੀਆਂ ਸੋਨੇ ਦੀਆਂ ਦੋ ਮੋਹਰਾਂ ਦੇ ਦਿਓ। ਉਹਨਾਂ ਨੇ ਕੋਈ ਨਾਰਾਜ਼ਗੀ ਨਹੀਂ ਮੰਨੀ, ਝੱਟ ਹੀ ਮੇਰੀ ਹਥੇਲੀ 'ਤੇ ਦੋ ਮੋਹਰਾਂ ਰੱਖ ਦਿੱਤੀਆਂ। ਉਸ ਖੱਫਣ ਵਿੱਚੋਂ ਮੈਨੂੰ ਅੱਜ ਚੰਗੀ ਕਮਾਈ ਹੋ ਗਈ ਹੈ, ਇਸ ਲਈ ਸਾਰਿਆਂ ਨੂੰ ਅੱਜ ਰੱਜਵੀਂ ਸ਼ਰਾਬ ਮੇਰੇ ਵੱਲੋਂ ਹੋਵੇਗੀ, ਪੀਓ ਤੇ ਭੰਗੜੇ ਪਾਓ।
ਤੀਸਰਾ ਸਾਥੀ ਬੋਲਿਆ, ਭਰਾਵੋ, ਭਾਵੇਂ ਮੈਂ ਬਹੁਤਾ ਅਮੀਰ ਤਾਂ ਨਹੀਂ ਹਾਂ ਕਿ ਤੁਹਾਡੀ ਬਹੁਤੀ ਸੇਵਾ ਕਰ ਸਕਾਂ, ਫਿਰ ਵੀ ਅੱਜ ਜਿਸ ਤਰ੍ਹਾਂ ਦਾ ਵਧੀਆ ਮਠਿਆਈ ਤੁਸੀਂ ਖਾਣੀ ਚਾਹੋ ਰੱਜ ਕੇ ਖਾ ਸਕਦੇ ਹੋ। ਮਿੱਠੀਆਂ ਚੀਜ਼ਾਂ ਦਾ ਖਰਚਾ ਮੇਰਾ। ਗੱਲ ਅਸਲ ਵਿੱਚ ਇਉਂ ਹੋਈ ਕਿ ਮੈਂ ਦਿਨ ਵਿੱਚ 2 ਕਬਰਾਂ ਪੁੱਟੀਆਂ ਸਨ। ਬਹੁਤ ਥੱਕ ਗਿਆ ਸੀ ਮੈਂ। ਆਪਣਾ ਕੰਮ ਖਤਮ ਕਰਕੇ ਘਰ ਜਾਣ ਹੀ ਵਾਲਾ ਸਾਂ ਕਿ ਇੱਕ ਅਮੀਰ ਪਰਿਵਾਰ ਮੁਰਦੇ ਨੂੰ ਲੈ ਕੇ ਆ ਗਿਆ। ਉਹ ਮੈਨੂੰ ਕਬਰ ਪੁੱਟਣ ਲਈ ਮਜਬੂਰ ਕਰਨ ਲੱਗੇ। ਮੈਂ ਕਈ ਵਾਰੀ ਨਾਂਹ ਕੀਤੀ, ਥੱਕੇ ਹੋਣ ਬਾਰੇ ਦੱਸਿਆ। ਉਹਨਾਂ ਵਿੱਚੋਂ ਇੱਕ ਅਮੀਰ ਬੰਦਾ ਅੱਗੇ ਆਇਆ ਤੇ ਉਸਨੇ ਮੈਨੂੰ 2 ਗੁਣਾ ਵੱਧ ਪੈਸੇ ਮੇਰੀ ਜੇਬ ਵਿੱਚ ਪਾ ਦਿੱਤੇ। ਨਾਲ ਹੀ ਨਿਮਰਤਾ ਨਾਲ ਆਖਣ ਲੱਗਾ, ਇਹ ਕੰਮ ਤਾਂ ਵੀਰ ਜੀ ਤੁਹਾਨੂੰ ਕਰਨਾ ਹੀ ਪਵੇਗਾ, ਕਰੋ ਕਿਰਪਾ। ਮੈਂ ਔਖੇ ਹੋ ਕੇ ਉਹ ਕਬਰ ਵੀ ਪੁੱਟ ਦਿੱਤੀ। ਇਸ ਕਾਰਨ ਮੈਨੂੰ ਅੱਜ ਚੰਗੀ ਕਮਾਈ ਹੋਈ ਹੈ। ਮਿੱਠੀ ਜ਼ਿਆਫਤ ਮੇਰੇ ਵੱਲੋਂ। ਅੱਧੀ ਰਾਤ ਤੱਕ ਸਾਰੇ ਦੋਸਤ ਸ਼ਰਾਬ ਪੀਂਦੇ ਰਹੇ, ਮੁਰਗਾ, ਮੱਛੀ, ਮੀਟ ਖਾਂਦੇ ਰਹੇ, ਗੀਤ ਗਾਉਂਦੇ ਰਹੇ, ਹੱਸਦੇ ਰਹੇ, ਹਸਾਉਂਦੇ ਰਹੇ ਤੇ ਖੂਬ ਖੁਸ਼ੀਆਂ ਮਨਾਉਂਦੇ ਰਹੇ। ਜਦੋਂ ਉਹ ਖਾ ਪੀ ਕੇ ਬਿੱਲ ਅਦਾ ਕਰਕੇ ਬਾਹਰ ਨਿਕਲ ਰਹੇ ਸਨ ਤਾਂ ਰੈਸਟੋਰੈਂਟ ਦੇ ਮਾਲਕ ਦੀ ਪਤਨੀ ਤੋਂ ਰਹਿ ਨਾ ਹੋਇਆ। ਪਤੀ ਨੂੰ ਆਖਣ ਲੱਗੀ, ਕਿੰਨੇ ਖੁਸ਼ ਨਸੀਬ ਹਨ ਇਹ ਲੋਕ, ਕਿੰਨਾ ਸਮਾਂ ਖਾਂਦੇ ਪੀਂਦੇ ਹੋਏ ਖੁਸ਼ੀਆਂ ਸਾਂਝੀਆਂ ਕਰਦੇ ਰਹੇ, ਅੱਜ ਚੰਗੀ ਵਟਕ ਕਰਵਾ ਕੇ ਗਏ ਹਨ। ਰੱਬ ਕਰੇ ਇਹੋ ਜਿਹੇ 2-4 ਗਾਹਕ ਸਾਡੇ ਰੈਸਟੋਰੈਂਟ ਦੇ ਵਿੱਚ ਰੋਜ਼ਾਨਾ ਆਉਂਦੇ ਰਹਿਣ, ਫਿਰ ਅਸੀਂ ਆਪਣੇ ਪੁੱਤਰ ਨੂੰ ਚੰਗੀ ਪੜ੍ਹਾਈ ਕਰਵਾ ਕੇ ਪਾਦਰੀ ਬਣਾ ਸਕਾਂਗੇ, ਧਰਮ ਪ੍ਰਚਾਰਕ ਬਣਾਵਾਂਗੇ ਆਪਣੇ ਲਾਡਲੇ ਪੁੱਤਰ ਨੂੰ ਚੰਗੀ ਵਿੱਦਿਆ ਕਰਵਾ ਕੇ। ਹੁਣ ਤੁਸੀਂ ਫੈਸਲਾ ਕਰਨਾ ਕਿ ਇੱਕ ਪਾਸੇ ਉਹ ਕਮਾਈ ਹੈ ਕਿਹਨਾਂ ਕਿਹਨਾਂ ਹਾਲਤਾਂ ਦੇ ਵਿੱਚੋਂ ਦੀ ਉਹਨਾਂ ਲੋਕਾਂ ਨੇ ਕੀਤੀ ਤੇ ਅੱਗੋਂ ਜਿੱਥੇ ਉਹ ਪੈਸਾ ਖਰਚਿਆ ਉਹ ਇਸ ਪੈਸੇ ਨਾਲ ਆਪਣੇ ਪੁੱਤਰ ਨੂੰ ਧਰਮ ਪ੍ਰਚਾਰਕ ਬਣਾ ਰਹੇ ਨੇ। ਸੋਚਣਾ ਤੁਸੀਂ ਆਪ ਹੈ। ਸਤਿਗੁਰੂ ਫਰਮਾਨ ਕਰਦੇ ਨੇ, ਸਤਿਗੁਰ ਸੇਵੇ ਭਰਮ ਚੁਕਾਏ, ਅਨੰਦਿਨ ਜਾਗੈ ਸੱਚ ਲਿਵ ਲਾਏ। ਏਕੋ ਜਾਣੈ ਅਵਰ ਨ ਕੋਈ, ਸੁਖ ਦਾਤਾ ਸੇਵੇ ਨਿਰਮਲ ਹੋਏ। ਸੇਵਾ ਸੁਰਤ ਸ਼ਬਦ ਵਿਚਾਰ, ਜਪ ਤਪ ਸੰਜਮ ਹਉਮੈ ਮਾਰ। ਜੀਵਨ ਮੁਕਤ ਜਾਂ ਸ਼ਬਦ ਸੁਣਾਏ, ਸੱਚੀ ਰਹਿਤ ਸੱਚਾ ਸੁਖ ਪਾਏ। ਸੁਖ ਦਾਤਾ ਦੁਖ ਮੇਟਣ ਹਾਰਾ, ਅਵਰ ਨ ਸੂਝ ਸਭੀ ਜੀ ਕਾਰਾ। ਤਨ ਮਨ ਧਨ ਹਰ ਆਗੈ ਰਾਖਿਆ, ਨਾਨਕ ਕਹੈ ਮਹਾਰਸ ਚਾਖਿਆ। ਪੰਨਾ 1343। ਸਤਿਗੁਰੂ ਦੇ ਲੜ ਲੱਗ ਕੇ, ਭਾਵ ਕਿ ਗਿਆਨ ਲੈ ਕੇ ਸਾਰੇ ਭਰਮਾਂ ਦਾ ਖਾਤਮਾ ਹੋ ਜਾਂਦਾ ਹੈ। ਮਨੁੱਖ 24 ਘੰਟੇ ਚੇਤੰਨ ਰਹਿੰਦਾ ਹੈ, ਜਾਗਦਾ ਰਹਿੰਦਾ ਹੈ, ਭਾਵ ਕਿ ਕਦੀ ਧੋਖਾ ਨਹੀਂ ਖਾਂਦਾ।
ਏਕੋ ਜਾਣੈ ਅਵਰ ਨ ਕੋਏ। ਉਹ ਇੱਕ ਨਿਰੰਕਾਰ ਦੇ ਨਿਯਮਾਂ ਨੂੰ ਜਾਣਦਾ ਹੈ, ਹੋਰ ਕਿਸੇ ਨੂੰ ਨਹੀਂ ਮੰਨਦਾ। ਸੁਖ ਦਾਤਾ ਸੇਵੇ ਨਿਰਮਲ ਹੋਏ। ਉਹ ਸੁੱਖਾਂ ਦੇ ਦਾਤੇ ਇਸ ਗਿਆਨ ਨੂੰ ਯਾਦ ਰੱਖਦਾ ਹੈ ਤੇ ਆਪ ਵਿਕਾਰਾਂ ਤੋਂ ਰਹਿਤ ਹੋ ਜਾਂਦਾ ਹੈ। ਸੇਵਾ ਸੁਰਤ ਸ਼ਬਦ ਵਿਚਾਰ। ਸ਼ਬਦ ਵਿਚਾਰ ਕੇ, ਗਿਆਨ ਲੈ ਕੇ ਉਹ ਆਪਣੀ ਸੁਰਤੀ ਨੂੰ ਸੇਵਾ ਵਿੱਚ ਲਾ ਲੈਂਦਾ ਹੈ। ਜਪ ਤਪ ਸੰਜਮ ਹਉਮੈ ਮਾਰ। ਉਹ ਆਪਣੀ ਹਉਮੈ ਨੂੰ ਮਾਰ ਲੈਂਦਾ, ਜਪਾਂ ਤਪਾਂ ਦੇ ਚੱਕਰ 'ਚ ਨਹੀਂ ਪੈਂਦਾ। ਜੀਵਨ ਮੁਕਤ ਜਾਂ ਸ਼ਬਦ ਸੁਣਾਏ। ਉਹ ਸ਼ਬਦ ਨੂੰ ਸੁਣ ਕੇ, ਗਿਆਨ ਹਾਸਲ ਕਰਕੇ ਉਹ ਜਿਉਂਦਾ ਹੀ ਮੁਕਤ ਹੋ ਜਾਂਦਾ, ਉਹਨੂੰ ਮਰੇ ਤੋਂ ਬਾਅਦ ਮੁਕਤ ਹੋਣ ਦੀ ਲਾਲਸਾ ਫਿਰ ਨਹੀਂ ਰਹਿੰਦੀ। ਸੱਚੀ ਰਹਿਤ ਸੱਚਾ ਸੁਖ ਪਾਏ। ਉਹ ਸਚਾਈ ਦੇ ਰਾਹ ਤੇ ਚੱਲਦਾ ਤੇ ਉਹਨੂੰ ਸਦਾ ਵਾਸਤੇ ਸੁੱਖ ਮਿਲਦਾ। ਸੁਖ ਦਾਤਾ ਦੁੱਖ ਮੇਟਣ ਹਾਰਾ। ਉਹ ਸੁੱਖਾਂ ਦੇ ਦਾਤੇ ਪ੍ਰਭੂ ਪਰਮਾਤਮਾ ਦੇ ਅਸੂਲਾਂ ਨੂੰ ਸਮਝ ਕੇ ਇੱਕ ਵਧੀਆ ਇਨਸਾਨ ਬਣ ਜਾਂਦਾ ਹੈ। ਅਵਰ ਨਾ ਸੂਝ ਸਭੀ ਜੀ ਕਾਰਾ। ਹੋਰ ਲੋਕਾਂ ਦੀਆਂ ਵਹਿਮ ਭਰਮ ਪਖੰਡਾਂ ਵਾਲੀਆਂ ਗੱਲਾਂ ਉਹ ਕਿਸੇ ਦੀਆਂ ਨਹੀਂ ਮੰਨਦਾ। ਤਨ ਮਨ ਧਨ ਹਰ ਆਗੈ ਰਾਖਿਆ। ਜਿਹੜਾ ਕੁਛ ਉਹਦੇ ਕੋਲ ਹੈਗਾ, ਉਹ ਪ੍ਰਭੂ ਦੀ ਦਾਤ ਜਾਣ ਕੇ ਉਹਦੀ ਵਰਤੋਂ ਕਰਦਾ, ਹਉਮੈ ਹੰਕਾਰ ਨਹੀਂ ਕਰਦਾ। ਨਾਨਕ ਕਹੈ ਮਹਾਰਸ ਚਾਖਿਆ। ਫਿਰ ਇਸ ਤਰ੍ਹਾਂ ਉਹਨੂੰ ਮਾਨੋ ਉੱਚੇ ਦਰਜੇ ਦਾ ਸੁੱਖ, ਖੁਸ਼ੀ ਉਹ ਪ੍ਰਾਪਤ ਹੋ ਜਾਂਦੀ ਹੈ। ਗੁਰਬਾਣੀ ਤਾਂ ਇੱਥੋਂ ਤੱਕ ਕਹਿੰਦੀ ਹੈ, ਗਿਆਨੀ ਧਿਆਨੀ ਬਹੁ ਉਪਦੇਸੀ, ਇਹ ਜਗ ਸਗਲੋ ਧੰਦਾ, ਕਹੋ ਕਬੀਰ ਇੱਕ ਰਾਮ ਨਾਮ ਬਿਨ ਆ ਜਗ ਮਾਇਆ ਅੰਧਾ। ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।